ਅੰਮ੍ਰਿਤਸਰ ਦੇ ਗੁਰਬਖਸ਼ ਨਗਰ ਇਲਾਕੇ ਦੇ ਵਿੱਚ ਅੱਜ ਤੜਕਸਾਰ ਸਵੇਰੇ ਇੱਕ ਵੱਡਾ ਧਮਾਕਾ ਹੁੰਦਾ ਹੈ, ਜਿਸ ਦੇ ਨਾਲ ਕਿ ਪੂਰੇ ਇਲਾਕੇ 'ਚ ਸਨਸਨੀ ਫੈਲ ਜਾਂਦੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਧਮਾਕਾ ਇੱਕ ਪੁਲਿਸ ਨਾਕੇ ਤੇ ਹੁੰਦਾ ਹੈ। ਗੁਰਬਖਸ਼ ਨਗਰ, ਜੋ ਕਿ ਪਹਿਲਾਂ ਪੁਲਿਸ ਚੌਂਕੀ ਹੁੰਦੀ ਸੀ, ਹੁਣ ਇਸ ਨੂੰ ਇੱਕ ਨਾਕੇ 'ਚ ਤਬਦੀਲ ਕੀਤਾ ਗਿਆ ਹੈ ਤੇ ਉਸ ਦੇ ਅੰਦਰ ਇੱਕ ਵੱਡਾ ਧਮਾਕਾ ਹੁੰਦਾ ਹੈ। ਤਾਂ ਤਸਵੀਰਾਂ ਤੁਹਾਨੂੰ ਅਸੀਂ ਉਸ ਇਮਾਰਤ ਦੀਆਂ ਸਾਂਝੀਆਂ ਕਰ ਰਹੇ ਹਾਂ, ਜੋ ਕਿ ਇਮਾਰਤ ਪੁਲਿਸ ਦੀ ਹੈ ਔਰ ਇਸ ਪੁਲਿਸ ਦੀ ਇਮਾਰਤ ਦੇ ਅੰਦਰ ਜਿਹੜਾ ਹੈ ਇੱਕ ਵੱਡਾ ਧਮਾਕਾ ਹੁੰਦਾ ਹੈ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਗੇਟ ਬੰਦ ਕਰ ਦਿੱਤੇ ਗਏ ਨੇ ਤੇ ਉਸ ਤੋਂ ਇਲਾਵਾ ਕੰਧਾਂ ਦੀਆਂ ਤਰੇੜਾਂ ਇਸ ਚੀਜ਼ ਦੀਆਂ ਗਵਾਹੀਆਂ ਭਰਦੀਆਂ ਨੇ ਕਿ ਕਿਸ ਤਰੀਕੇ ਨਾਲ ਰਾਤ ਨੂੰ ਬਲਾਸਟ ਹੋਇਆ। ਤਾਂ ਬਾਹਰ ਵੀ ਜਿਹੜਾ ਮਲਬਾ ਡਿੱਗਾ ਹੈ, ਉਹ ਇਸ ਬਲਾਸਟ ਕਰਕੇ ਹੀ ਡਿੱਗਾ ਨਜ਼ਰ ਆ ਰਿਹਾ ਹੈ। ਤਾਂ ਕੁਝ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਅੰਦਰ ਦੀ ਵੀ ਤਸਵੀਰ ਤੁਹਾਨੂੰ ਸਾਂਝੀ ਕਰਦੇ ਹਾਂ ਕਿ ਆਖਿਰਕਾਰ ਕਿਵੇਂ ਘਟਨਾ ਵਾਪਰੀ ਹੈ। ਕੁਝ ਆਈ ਵਿਟਨੈਸ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕੀ ਹੋਇਆ ਜੀ ਬੀਤੀ ਰਾਤ ਜਿਹੜੀ ਘਟਨਾ ਵਾਪਰੀ ਹੈ, ਆਖਿਰਕਾਰ ਕਿਵੇਂ ਘਟਨਾ ਹੋਈ ਤੇ ਕੀ ਹੋਇਆ ਰਾਤ ਵੇਲੇ, ਦੱਸੋ ਤੁਸੀਂ।
ਇਹ ਸਰ ਸਵੇਰੇ ਕੋਈ 3:30 ਵਜੇ ਦਾ, 3:30 ਵਜੇ ਸਵੇਰੇ ਧਮਾਕਾ ਹੁੰਦਾ। ਲੋਕ ਦਹਿਸ਼ਤ ਚ ਆ ਜਾਂਦੇ ਨੇ ਕਿ ਆਖਰ ਹੋਇਆ ਕੀ ਹੈ, ਕਿਉਂਕਿ 3:30 ਦਾ ਟਾਈਮ ਉਹ ਹੁੰਦਾ ਜਦੋਂ ਲੋਕ ਗਹਿਰੀ ਨੀਂਦ 'ਚ ਹੁੰਦੇ ਨੇ।
ਜੀ।
ਠੀਕ ਹੈ ਜੀ, ਸਵੇਰੇ ਧਮਾਕਾ ਹੋਇਆ, ਬਹੁਤ ਜ਼ਬਰਦਸਤ ਧਮਾਕਾ ਸੀਗਾ। ਸਾਨੂੰ ਵੀ ਨਹੀਂ ਪਤਾ ਲੱਗਾ ਵੀ ਆਖਰ ਇਹ ਹੋਇਆ ਕਿੱਥੇ ਆ। ਇਹ ਤਾਂ ਸਵੇਰੇ ਸਾਨੂੰ ਜਦੋਂ ਅਸੀਂ ਇੱਥੇ ਆਏ ਆ, ਸਾਨੂੰ ਪਤਾ ਲੱਗਾ ਕਿ ਆ ਤੁਹਾਡੀ ਕੰਧ ਵੀ ਨੁਕਸਾਨੀ ਗਈ ਆ। ਤੇ ਪੁਲਿਸ ਨੇ ਇੱਕਦਮ ਜਿਹੜੀ ਹੈ ਚੌਂਕੀ ਨੂੰ ਲੌਕ ਲਾਤਾ, ਅੰਦਰ ਕਿਸੇ ਨੂੰ ਜਾਣ ਨਹੀਂ ਦਿੰਦੇ। ਹੁਣ ਇਹ ਅਜੇ ਵੀ ਜਾਂਚ ਦਾ ਵਿਸ਼ਾ ਕਿ ਅੰਦਰ ਕੀ ਕੀ ਚੀਜ਼ ਦਾ ਨੁਕਸਾਨ ਹੋਇਆ।
ਕਿੰਨੀ ਕੁ ਜ਼ਿਆਦਾ ਸੀ?
ਆਵਾਜ਼ ਬਹੁਤ ਜ਼ਬਰਦਸਤ ਸੀ ਸਰ, ਜਿਸ ਤਰ੍ਹਾਂ ਬੰਬ ਧਮਾਕਾ ਹੁੰਦਾ ਨਾ, ਉਹ ਮਤਲਬ ਆਮ ਦੀਵਾਲੀ ਦੇ ਆਪਾਂ ਪਟਾਕੇ ਵੇਖਦੇ ਆ, ਉਹ ਤੋਂ 4-5 ਗੁਣਾ ਜ਼ਿਆਦਾ ਜਿਹੜਾ ਉਹ ਧਮਾਕਾ ਸਾਨੂੰ ਸੁਣਾਈ ਦਿੱਤਾ, ਜਿਹਦੇ ਨਾਲ ਦਹਿਸ਼ਤ ਫੈਲ ਗਈ, ਲੋਕ ਘਰਾਂ ਤੋਂ ਬਾਹਰ ਵੀ ਆਏ ਨੇ। ਤੇ ਇਹ ਤਾਂ ਸਾਨੂੰ ਸਵੇਰੇ ਪਤਾ ਲੱਗਾ ਜੀ ਆਹ ਗੱਲਬਾਤ ਹੋਈ ਆ।
ਕੀ ਸਮਝਦੇ ਹੋ, ਕਿੱਡਾ ਕੁ ਰਿਹਾਇਸ਼ੀ ਇਲਾਕਾ ਜੀ ਇਹ?
ਸਰ, ਰਿਹਾਇਸ਼ੀ ਇਲਾਕਾ ਤੇ ਹੈ ਹੀ, ਆਲ ਵਾਸਤੇ ਕਮਰਸ਼ੀਅਲ ਜਗ੍ਹਾ ਹੈ, ਠੀਕ ਹੈ ਜੀ, ਦੁਕਾਨਾਂ ਵਾਲੇ ਨੇ ਇੱਥੇ ਲਾਗੇ, ਠੀਕ ਆ, ਤੇ ਲੋਕਾਂ ਦੀ ਰਿਹਾਇਸ਼ ਵੀ ਹੈਗੀ ਹੈ।
ਤਾਂ ਬਿਲਕੁਲ ਬਿਲਡਿੰਗ ਦੇ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ। ਇਸ ਜਗ੍ਹਾ ਦੇ ਉੱਤੇ, ਜਿਹੜੀ ਇਹ ਜਗ੍ਹਾ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਸ ਦੇ ਅੰਦਰ ਜਿਹੜਾ ਹੈ ਉਹ ਵੱਡਾ ਧਮਾਕਾ ਜਿਹੜਾ ਹੈ ਇਸ ਜਗ੍ਹਾ ਦੇ ਉੱਤੇ ਹੋਇਆ। ਤਾਂ ਉਸ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਇਹ ਚੌਂਕੀ ਦੇ ਅੰਦਰ ਕਿਸ ਤਰੀਕੇ ਦੇ ਨਾਲ ਇਸ ਵੇਲੇ ਸਮਾਨ ਵੀ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਤਾਂ ਇਸ ਜਗ੍ਹਾ ਦੇ ਉੱਤੇ ਜਦੋਂ ਧਮਾਕਾ ਹੁੰਦਾ ਹੈ ਤਾਂ ਉਸ ਤੋਂ ਬਾਅਦ ਸਾਰਾ ਸਮਾਨ ਜਿਹੜਾ ਹੈ ਇੱਥੋਂ ਖੁਰਦ-ਬੁਰਦ ਹੁੰਦਾ ਹੈ ਔਰ ਉਸ ਚੌਂਕੀ ਦੇ ਇੱਧਰਲੇ, ਇਸ ਇਮਾਰਤ ਦੇ ਉਧਰਲੇ ਪਾਸੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਜਗ੍ਹਾ ਤੇ ਕਰੀਬ ਕੋਈ ਸਮਾਨ ਇਸ ਤਰ੍ਹਾਂ ਦਾ ਪਿਆ ਸੀ ਜਿਸ ਦੇ ਕਾਰਨ ਧਮਾਕਾ ਹੋਇਆ। ਤਾਂ ਉਸ ਦਾ ਨੁਕਸਾਨ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਤੁਸੀਂ ਦੇਖੋ, ਦੂਰ ਦੂਰ ਤੱਕ ਤੁਹਾਨੂੰ ਨਜ਼ਰ ਆਉਣਗੀਆਂ। ਤਾਂ ਇਸ ਵੇਲੇ ਤਸਵੀਰ ਤੁਹਾਨੂੰ ਅਸੀਂ ਚੌਂਕੀ ਦੇ ਅੰਦਰ ਦੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਫਿਲਹਾਲ ਇਸ ਇਮਾਰਤ ਨੂੰ ਬੰਦ ਕਰ ਦਿੱਤਾ ਗਿਆ ਹੈ। ਤਾਂ ਇਸ ਦੇ ਵਿੱਚ ਇੱਕ ਵੱਡਾ ਧਮਾਕਾ ਜਿਹੜਾ ਹੈ, ਜਿਸ ਤਰ੍ਹਾਂ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਇਹ ਕਿਸੇ ਟਾਈਮ ਦੇ ਉੱਤੇ ਪੁਲਿਸ ਚੌਂਕੀ ਹੁੰਦੀ ਸੀ ਤੇ ਉਸ ਦੇ ਵਿੱਚ ਇਹ ਧਮਾਕਾ ਜਿਹੜਾ ਅੱਜ ਹੁੰਦਾ ਹੈ। ਤਾਂ ਉਸ ਤੋਂ ਬਾਅਦ ਸਮਾਨ ਵੀ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਤੇ ਕਿ ਕਿਵੇਂ ਖਿਲ ਰਿਹਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਸ ਦੇ ਵਿੱਚ ਅਚਾਨਕ ਜਦੋਂ ਧਮਾਕਾ ਹੋਇਆ ਤਾਂ ਪੂਰੇ ਇਲਾਕੇ ਦੇ ਵਿੱਚ ਇੱਕ ਤਰ੍ਹਾਂ ਦੀ ਦਹਿਸ਼ਤ ਫੈਲ ਜਾਂਦੀ ਹੈ। ਤਾਂ ਇਲਾਕੇ ਦੇ ਲੋਕ ਹਾਲੇ ਵੀ ਸੰਨ ਨੇ ਕਿ ਆਖਿਰਕਾਰ ਇਹ ਕਿਵੇਂ ਹੋਇਆ। ਤਾਂ ਕੁਝ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕਿੰਨਾ ਕੁ ਜ਼ਬਰਦਸਤ ਸੀ ਧਮਾਕਾ ਜਦੋਂ ਆਵਾਜ਼ ਆਈ ਜਦੋਂ ਤੁਹਾਨੂੰ?
ਬਹੁਤ ਜ਼ਬਰਦਸਤ ਸੀ ਭਾਜੀ। 3 ਵੱਜ ਕੇ 5 ਕੇ 10 ਮਿੰਟ ਤੇ ਹੀ, ਮੈਂ ਸਾਹਮਣੇ ਗਲੀ 'ਚ ਰਹਿਣਾ। ਬਹੁਤ ਜ਼ਬਰਦਸਤ ਆਵਾਜ਼ ਸੀ। ਸਗੋਂ ਮੇਰੇ ਡੈਡੀ ਕਹਿੰਦੇ ਕਿ ਤੂੰ ਕੀ ਕੀਤਾ ਉੱਪਰ? ਮੈਂ ਕਿਹਾ ਨਹੀਂ, ਕੁਛ ਵੀ ਨਹੀਂ। ਫਿਰ ਮੈਂ ਉੱਠ ਕੇ ਬਾਲਕੋਨੀ 'ਚ ਆਇਆ ਤੇ ਬਹੁਤ ਜ਼ਬਰਦਸਤ ਆਵਾਜ਼ ਸੀ।
ਧੂੰਆਂ ਧਾਵਾਂ ਵੀ ਸੀ ਹੋਇਆ ਸੀ?
ਨਹੀਂ, ਬਾਹਰ ਨਹੀਂ ਅਸੀਂ ਆਏ, ਐਵੇਂ ਤੁਹਾਨੂੰ ਕਹੀਏ, ਬਾਹਰ ਨਹੀਂ ਅਸੀਂ ਨਿਕਲੇ।
ਅੰਦਰ
ਬਲਾਸਟ ਉੱਦਾਂ ਦਾ ਸੀਗਾ ਜਿੱਦਾਂ ਵੇਵ ਹੁੰਦੀ ਨਾ, ਕਿ ਕੋਈ ਨਾਰਮਲ ਬੰਬ ਪਟਾਕੇ ਵਾਲਾ ਨਹੀਂ ਸੀਗਾ ਕਿ ਜੇ ਆਪਾਂ ਕਹਿ ਰਹੇ ਦੀਵਾਲੀ ਵਾਲਾ ਵਾ, ਉਹ ਵਾਲਾ ਚੀਜ਼ ਨਹੀਂ ਸੀਗੀ।
ਸਕੂਟਰ ਵੀ ਸੀਗਾ, ਕੁਝ ਵਾਹਨ ਵੂਹਨ ਵੀ ਸੀਗੇ ਅੰਦਰ?
ਨਹੀਂ, ਉਹ ਅੰਦਰ ਦਾ ਤਾਂ ਪਤਾ ਨਹੀਂ ਸਾਨੂੰ ਇਹ ਚੀਜ਼ ਦਾ।
ਆਵਾਜ਼ ਬਹੁਤ ਜ਼ਿਆਦਾ।
ਆਵਾਜ਼ ਬਹੁਤ ਜ਼ਿਆਦਾ ਸੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਆਈ ਵਿਟਨੈਸ ਜਿਹੜੇ ਲੋਕ ਨੇ ਉਹ ਦੱਸ ਰਹੇ ਨੇ ਕਿ ਬਹੁਤ ਜ਼ਿਆਦਾ ਆਵਾਜ਼ ਸੀ ਔਰ ਪੂਰਾ ਇਲਾਕਾ ਜਿਹੜਾ ਹੈ ਉਹ ਇੱਕਦਮ ਇਕੱਠਾ ਹੋ ਜਾਂਦਾ ਹੈ ਕਿ ਆਖਿਰਕਾਰ ਰਾਤ ਤਕਰੀਬਨ 3:30 ਵਜੇ, ਜਿਸ ਨੂੰ ਕਿ ਆਪਾਂ ਤੜਕਸਾਰ ਵੀ ਕਹਿ ਸਕਦੇ ਹਾਂ, ਕਿ ਕਿਵੇਂ ਇਹ ਘਟਨਾ ਵਾਪਰੀ। ਤੇ ਇਹ ਉਸ ਤੋਂ ਬਾਅਦ ਦੀਆਂ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਪੁਲਿਸ ਦਾ ਜਿਹੜਾ ਇੱਕ ਕਬਜ਼ਾ ਨੁਮਾ ਬਿਲਡਿੰਗ ਜਿਹਨੂੰ ਅਸੀਂ ਕਹਿੰਦੇ ਹਾਂ, ਕਿਉਂਕਿ ਪੁਲਿਸ ਇਹਦੇ ਵਿੱਚ ਕਿਸੇ ਟਾਈਮ ਤੇ ਚੌਂਕੀ ਵੀ ਹੁੰਦੀ ਸੀ, ਕਿ ਉੱਥੇ ਜਿਹੜਾ ਹੈ ਇਹ ਧਮਾਕਾ ਹੋਇਆ ਹੈ। ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਘੋਖ ਕੀਤੀ ਜਾ ਰਹੀ ਹੈ। ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕੀ ਮਾਮਲਾ ਹੈ ਜੀ? ਇੱਥੇ ਇੱਕ ਵੱਡਾ ਬਲਾਸਟ ਹੋ ਗਿਆ ਜੀ ਅੱਜ।
ਇਹਦੇ ਵਿੱਚ ਇੱਕ ਜਿਹੜੀ ਆ ਚੌਂਕੀ ਦੇ ਨੇੜੇ ਆਵਾਜ਼ ਜਿਹੜੀ ਆ ਕਹਿ ਰਹੇ ਨੇ ਵੀ ਉਹਦੇ ਨੇੜੇ ਹੋਇਆ ਹੈ। ਉਸ ਸੰਬੰਧੀ ਜਿਹੜੀ ਇਨਫੋਰਮੇਸ਼ਨ ਆਉਣ ਤੇ ਸਾਡੀ ਜਿਹੜੀ ਪੁਲਿਸ ਪਾਰਟੀ ਆ ਜਿਹੜੀਆਂ ਮੌਕੇ ਤੇ ਗਈਆਂ ਨੇ, ਉਸ ਦੀ ਜਿਹੜੀ ਤਫਤੀਸ਼ ਜਿਹੜੀ ਆ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਜਿਹੜਾ ਇਨਸੀਡੈਂਟ ਸਾਹਮਣੇ ਆਇਆ, ਉਸ ਦੇ ਵਿੱਚ ਇਹ ਹੈ ਵੀ ਕੋਈ ਆਵਾਜ਼ ਉੱਥੇ ਜਿਹੜੀ ਆ ਸੁਣਾਈ ਦਿੱਤੀ ਗਈ ਹੈ ਗੁਰਬਖਸ਼ ਨਗਰ ਇਲਾਕੇ ਦੇ ਵਿੱਚ, ਤੇ ਉਸ ਨੂੰ ਇਨਵੈਸਟੀਗੇਟ ਜਿਹੜਾ ਕੀਤਾ ਜਾ ਰਿਹਾ ਹੈ। ਜਿਹੜੀ ਚੌਂਕੀ ਵਾਲੀ ਗੱਲ ਹੈ, ਇੱਥੇ ਸਾਡੀ ਜਿਹੜੀ ਆ ਇੱਥੇ ਗੁਰਬਖਸ਼ ਨਗਰ ਪੁਲਿਸ ਚੌਂਕੀ ਪਹਿਲਾਂ ਇੱਥੇ ਮੌਜੂਦ ਸੀਗੀ। ਉਸ ਦੇ ਕੁਝ ਸਮਾਂ ਪਹਿਲਾਂ ਜਿਹੜੀ ਹੈ ਜਿਹੜੀ ਚੌਂਕੀ ਨੂੰ ਭੰਗ ਕਰਕੇ ਤੇ ਇੱਥੇ ਜਿਹੜਾ ਥਾਣੇ ਨੂੰ ਸਟਰੈਂਥਨ ਕਰਕੇ ਤੇ ਪਲੱਸ ਉੱਥੇ ਇੱਕ ਨਾਕਾ ਜਿਹੜਾ ਲਗਾ ਦਿੱਤਾ ਗਿਆ ਸੀਗਾ। ਉਸ ਨਾਕੇ ਦੇ ਉੱਤੇ ਜਿਹੜੇ ਸਾਡੇ ਜਿਹੜੇ ਪੁਲਿਸ ਮੁਲਾਜ਼ਮ ਤਾਇਨਾਤ ਹੁੰਦੇ ਨੇ। ਇਸ ਜਿਹੜਾ ਇਨਸੀਡੈਂਟ ਆ, ਜਦੋਂ ਰਿਪੋਰਟ ਹੋਣ ਤੋਂ ਬਾਅਦ ਸਾਡੀਆਂ ਪਾਰਟੀਆਂ ਮੌਕੇ ਤੇ ਗਈਆਂ ਨੇ, ਉਸ ਚੀਜ਼ ਨੂੰ ਤਫਤੀਸ਼ ਕਰਕੇ ਇਹ ਚੀਜ਼ ਦੀ ਜਾਂਚ ਕੀਤੀ ਜਾ ਰਹੀ ਹੈ ਵੀ ਇਹ ਧਮਾਕਾ ਕਿਹੜਾ ਕਾਰਨ ਆ ਜਾਂ ਇਹ ਜਿਹੜੀ ਆਵਾਜ਼ ਆ ਜੇ ਕਿਹੜੇ ਕਾਰਨਾਂ ਕਰਕੇ ਆਈ ਆ ਜਾਂ ਇਹ ਜਿਹੜਾ ਇਨਸੀਡੈਂਟ ਆ ਕਿਹੜੇ ਕਾਰਨਾਂ ਕਰਕੇ ਹੋਇਆ, ਉਸ ਸੰਬੰਧੀ ਸਾਡੀ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ।
ਚੱਲਦੀ ਪਈ ਹੈ ਅਜੇ?
ਹਾਂਜੀ।
ਸਪੈਸ਼ਲ ਟੀਮਾਂ ਪਹੁੰਚ ਗਈਆਂ ਜਾਂ ਪਹੁੰਚ ਰਹੀਆਂ?
ਇਹਦੇ ਵਿੱਚ ਜਿਹੜੀ ਹਰ ਇੱਕ ਐਂਗਲ ਤੋਂ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਵੀ ਇਹ ਜਿਹੜਾ ਧਮਾਕਾ ਆ, ਇਹ ਸੌਫਟ ਕਿਸੇ ਚੀਜ਼ ਨਾਲ ਕੋਈ, ਜਿਸ ਤਰ੍ਹਾਂ ਇਹ ਸਾਰਾ ਇਲਾਕਾ ਤੁਸੀਂ ਜਾਣਦੇ ਹੋ, ਸਾਰਾ ਅਨਗੜ੍ਹ ਜਿਹੜਾ ਵਾ, ਇਹ ਸਾਰਾ ਜਿਹੜਾ ਪਟਾਕੇ ਤੇ ਦੂਜੇ ਬਣਾਉਣ ਵਾਲਾ ਕੰਮ ਵੀ ਕਰਦਾ ਆ, ਕਿ ਇਸ ਹਰ ਪਹਿਲੂ ਤੇ ਜਿਹੜੀ ਆ ਸਾਡੇ ਵੱਲੋਂ ਜਾਂਚ ਕੀਤੀ ਜਾ ਸਾਰੀਆਂ ਸਾਰੀਆਂ ਟੀਮਾਂ ਲਗਾ ਦਿੱਤੀਆਂ ਗਈਆਂ ਨੇ, ਹਰ ਇੱਕ ਪਹਿਲੂ ਦੇ ਉੱਤੇ ਜਿਹੜੀ ਸਾਡੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਸਰ, ਕਿੰਨੇ ਕੁ ਵਜੇ ਹੋਇਆ ਵਾਰਦਾਤ?
ਇਹ ਜਦੋਂ ਇਨਫੋਰਮੇਸ਼ਨ ਮਿਲੀ ਆ, ਸਾਡੀਆਂ ਪੁਲਿਸ ਪਾਰਟੀਆਂ ਜਿਹੜੀਆਂ ਉੱਥੇ ਮੌਕੇ ਤੇ ਚਲੀਆਂ ਗਈਆਂ ਨੇ। ਇਸ ਦੇ ਸੰਬੰਧੀ ਕਦੋਂ ਇਨਸੀਡੈਂਟ ਹੋਇਆ, ਕਿਵੇਂ ਹੋਇਆ, ਕਿਸ ਹਾਲਾਤਾਂ 'ਚ ਹੋਇਆ, ਉਸ ਸੰਬੰਧੀ ਸਾਰੀ ਤਫਤੀਸ਼ ਕੀਤੀ।
ਸਰ, ਬਲਾਸਟ ਅੰਦਰ ਹੋਇਆ ਚੌਂਕੀ ਦੇ ਕਿ ਬਾਹਰ ਹੋਇਆ?
ਇਸ ਸੰਬੰਧੀ ਅਜੇ ਸਾਰੀ ਤਫਤੀਸ਼ ਹੋਣ ਤੋਂ ਬਾਅਦ ਤੁਹਾਨੂੰ ਸਰ ਜਿਹੜੀ ਸਾਰੀ ਗੱਲ ਕਲੀਅਰ ਕੀਤੀ ਜਾਵੇਗੀ। ਇਸ ਦੇ ਵਿੱਚ ਇਹ ਦੱਸਣਯੋਗ ਆ ਵੀ ਕੋਈ ਵੀ ਜਿਹੜੀ ਆ ਨੁਕਸਾਨ ਜਿਹੜਾ ਵਾ, ਉਹ ਕਿਸੇ ਵੀ ਚੀਜ਼ ਨੂੰ ਨਹੀਂ ਪਹੁੰਚਿਆ ਹੈ। ਬਾਕੀ ਇਸ ਵੇਲੇ ਤਫਤੀਸ਼ ਕਰਕੇ ਜਿਹੜਾ ਤੁਹਾਨੂੰ ਉਸ ਸੰਬੰਧੀ ਜਾਣੂ ਕਰਾ ਦਿੱਤਾ।
ਸਰ, ਥ੍ਰੈਟ ਕਾਲ ਆਈ ਸੀ ਕੋਈ ਇਦਾਂ ਦੀ ਕੋਈ ਤੁਹਾਨੂੰ?
ਨਹੀਂ, ਇਹ ਮੇਰੇ ਧਿਆਨ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ।
ਤੇ ਸਰ, ਇਹ ਟੈਰਰ ਅਟੈਕ ਹੈਗਾ ਮੰਨਦੇ ਆਪਾਂ?
ਅਜੇ ਕੋਈ ਵੀ ਇਸ ਬਾਰੇ ਨਹੀਂ ਕਿਹਾ ਜਾ ਸਕਦਾ। ਜਿੱਦਾਂ ਮੈਂ ਤੁਹਾਨੂੰ ਸਾਰਿਆਂ ਨੂੰ ਬਰੀਫ ਕੀਤਾ ਵੀ ਇਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਪੂਰੀ ਹੋਣ ਤੋਂ ਬਾਅਦ ਇਸ ਬਾਰੇ ਆਪਾਂ ਕੋਈ ਗੱਲ ਕਰ ਸਕਦੇ ਹਾਂ।
ਸਰ, ਕੋਈ ਪਰਚਾ ਵੀ ਦਰਜ ਕੀਤਾ ਜਾ ਰਿਹਾ ਇਹਦੇ 'ਚ?
ਇਸ ਦੇ ਵਿੱਚ ਹੁਣ ਤਫਤੀਸ਼ ਕੀਤੀ ਜਾ ਰਹੀ ਹੈ, ਜੋ ਕੋਈ ਐਂਗਲ ਸਾਹਮਣੇ ਆਵੇਗਾ, ਉਸ ਹਿਸਾਬ ਨਾਲ ਉਸ ਦੇ ਉੱਤੇ ਜੋ ਬਣਦੀ ਕਾਰਵਾਈ ਕੀਤੀ।
ਸਰ, ਚੌਂਕੀ ਅੰਦਰ ਬੰਬ ਸੁੱਟਿਆ ਗਿਆ, ਕੀ ਸੁੱਟਿਆ ਕੀ ਗਿਆ ਸੀਗਾ?
ਇਸ ਦੇ ਬਾਰੇ ਅਜੇ ਮੈਂ ਤੁਹਾਨੂੰ ਦੱਸਿਆ ਵੀ ਆਵਾਜ਼ ਦਬਾਉਣ ਸੰਬੰਧੀ ਸਾਨੂੰ ਇਨਫੋਰਮੇਸ਼ਨ ਰਿਸੀਵ ਹੋਈ ਆ, ਉਸ ਦੇ ਉੱਤੇ ਜਿਹੜੀ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾ ਰਹੀ ਹੈ।
ਸਰ, ਆਖਰੀ ਸਵਾਲ ਹੈ ਕਿ ਜਿਹੜੀ ਬੰਬ ਨਿਰੋਧਕ ਟੀਮਾਂ ਵੀ ਬੁਲਾਈਆਂ ਗਈਆਂ ਸੀ ਇੱਥੇ ਜਾਂਚ?
ਇਸ ਦੇ ਵਿੱਚ ਤੁਹਾਨੂੰ ਦੱਸਿਆ ਵੀ ਸਾਰੇ ਐਂਗਲ ਤੋਂ, ਫੋਰੈਂਸਿਕ ਜਾਂ ਸਾਰੇ ਐਂਗਲ ਤੋਂ ਜਿਹੜੀ ਇਸ ਚੀਜ਼ ਦੀ ਤਫਤੀਸ਼ ਕੀਤੀ ਜਾਊਗੀ ਤੇ ਇਹ ਜਿਹੜਾ ਕਿੰਨਾ ਕਾਰਨਾਂ ਕਰਕੇ ਜਿਹੜਾ ਵਾ ਇਨਸੀਡੈਂਟ।
ਚੌਂਕੀ ਅੰਦਰ ਕਿੰਨੇ ਬੰਦੇ ਸੀ, ਕਿੰਨੀ ਗਾਰਡ ਸੀ ਉਸ ਸਮੇਂ ਜੀ ਇਹ ਬੰਬ ਬਲਾਸਟ
ਨਹੀਂ ਨਹੀਂ,
ਚੌਂਕੀ ਮੈਂ ਤੁਹਾਨੂੰ ਆਲਰੇਡੀ ਬਰੀਫ ਕਰ ਚੁੱਕਾ ਵਾਂ ਵੀ ਇਹ ਜਿਹੜੀ ਇੱਥੇ ਜਿਹੜੀ ਚੌਂਕੀ ਆ, ਕੁਝ ਸਮਾਂ ਪਹਿਲਾਂ ਇੱਥੇ ਭੰਗ ਕਰ ਦਿੱਤੀ ਗਈ ਸੀਗੀ।
ਹੋਇਆ?
ਇਸ ਦੇ ਵਿੱਚ ਨਾਕੇ ਦੇ ਤੌਰ ਦੇ ਉੱਤੇ ਮੁਲਾਜ਼ਮ ਉੱਥੇ ਤੈਨਾਤ ਹੁੰਦੇ ਨੇ, ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੇ ਉੱਥੇ ਤੈਨਾਤ ਹੁੰਦੇ ਨੇ।
ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੇ ਅਧਿਕਾਰੀ,
ਕੋਈ ਇੰਜਰੀ ਜਾਂ ਕੋਈ ਵੀ ਇਹੋ ਜਿਹੀ ਚੀਜ਼ ਜਿਹੜੀ ਉਹ ਸਾਹਮਣੇ ਨਹੀਂ ਆਈ।
ਤਾਂ ਬਿਲਕੁਲ ਤੁਸੀਂ ਦੇਖੋ, ਪੁਲਿਸ ਦੇ ਅਧਿਕਾਰੀਆਂ ਵੱਲੋਂ ਸਾਫ਼ ਤੌਰ ਦੇ ਉੱਤੇ ਕਿਹਾ ਗਿਆ ਹੈ ਕਿ ਫਿਲਹਾਲ ਇਸ ਮਾਮਲੇ 'ਚ ਘੋਖ ਕੀਤੀ ਜਾ ਰਹੀ ਹੈ। ਤਾਂ ਦੱਸਣਾ ਚਾਹਾਂਗੇ ਕਿ ਇੱਕ ਵੱਡਾ ਧਮਾਕਾ ਜਿਹੜਾ ਹੈ, ਇੱਕ ਪੁਲਿਸ ਨਾਕਾ ਜਿਸ ਨੂੰ ਅਸੀਂ ਕਿਹਾ ਜਾਂਦੇ ਹਾਂ, ਕਿਉਂਕਿ ਇਹ ਪਹਿਲੇ ਇੱਕ ਚੌਂਕੀ ਹੁੰਦੀ ਸੀ, ਤਾਂ ਗੁਰਬਖਸ਼ ਨਗਰ ਚੌਂਕੀ ਤੋਂ ਬਾਅਦ ਇਸ ਨੂੰ ਤਬਦੀਲ ਕਰ ਦਿੱਤਾ ਜਾਂਦਾ ਹੈ ਇੱਕ ਪੁਲਿਸ ਨਾਕੇ ਦਾ, ਕਿਉਂਕਿ ਇਲਾਕਾ ਥੋੜਾ ਰਿਸਟ੍ਰਿਕਟਡ ਹੈ। ਰਿਸਟ੍ਰਿਕਟਡ ਇਲਾਕਾ ਹੋਣ ਕਰਕੇ ਇਸ ਜਗ੍ਹਾ ਨੂੰ ਇੱਕ ਨਾਕੇ 'ਚ ਤਬਦੀਲ ਕਰ ਦਿੱਤਾ ਗਿਆ ਸੀ, ਜਿੱਥੇ ਕਿ ਪੁਲਿਸ ਦੀ ਨਫਰੀ ਹੁੰਦੀ ਸੀ। ਤਾਂ ਉੱਥੇ ਅਚਾਨਕ ਅੱਜ ਧਮਾਕਾ ਹੁੰਦਾ ਹੈ, ਤਾਂ ਉਸ ਤੋਂ ਬਾਅਦ ਇਹ ਇੱਕ ਵੱਡੀ ਘਟਨਾ ਵਾਪਰੀ ਹੈ। ਫਿਲਹਾਲ ਪੁਲਿਸ ਹਰ ਐਂਗਲ ਤੇ ਜਾਂਚ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਖੁਲਾਸਾ ਕੀਤਾ ਜਾਏਗਾ। ਲੇਕਿਨ ਵੱਡਾ ਮਾਮਲਾ ਅੰਮ੍ਰਿਤਸਰ ਦੇ ਵਿੱਚ ਅੱਜ ਇੱਕ ਧਮਾਕੇ ਦੇ ਨਾਲ ਜਿਹੜਾ ਹੈ ਪੁਲਿਸ ਦੇ ਉੱਤੇ ਇੱਕ ਸਵਾਲ ਖੜਾ ਹੋ ਰਿਹਾ ਕਿ ਆਖਿਰਕਾਰ ਪੁਲਿਸ ਦੇ ਘਰ ਦੇ ਵਿੱਚ ਆ ਕੇ ਜਿਸ ਤਰੀਕੇ ਦੇ ਨਾਲ ਇਹ ਹੋਇਆ ਹੈ, ਆਖਿਰ ਇਸ ਦਾ ਜ਼ਿੰਮੇਵਾਰ ਕੌਣ ਹੈ? ਫਿਲਹਾਲ ਜਾਂਚ 'ਚ ਗੱਲ ਸਾਹਮਣੇ ਆਊਗੀ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.